ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆਸ ਕਰਦਾ ਵਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਆ ਹਨਾ। ਅੱਜ ਮੈਂ ਵੀ ਨਾਲ ਵਲੋਗ ਐਡਿਟ ਮੈਂ ਵੀ ਨਾਲ ਵਲੋਗ ਬਣਾਉਣ ਡਿਆ ਆਪਣਾ ਹਨਾ, ਨਹੀਂ ਤੇ ਅੱਗੇ ਮੈਂ ਪਿੱਛੇ ਹੀ ਬੋਲਦਾ ਹੁੰਦਾ ਸੀ। ਵੀਰਾਂ ਭੈਣਾਂ ਨੇ ਨਾ ਕਮੈਂਟ ਕੀਤੇ ਸੀ ਵਿੱਚ, ਕਹਿੰਦੇ ਸੀ ਕਿ ਅਹ, ਕਾਫੀ ਵਿੱਚ ਕਮੈਂਟ ਕਰਨ ਡੇ ਸੀਗੇ, ਕਹਿੰਦੇ ਸੀ ਕਿ ਸਾਨੂੰ ਨਾ ਬੱਚਿਆਂ ਵਾਸਤੇ ਕੁਝ ਸਿਖਾਓ, ਬੱਚਿਆਂ ਵਾਸਤੇ ਕੁਝ ਬਣਾਉਣਾ ਸਿਖਾਓ, ਉਹ ਖਾਂਦੇ ਨਹੀਂ ਹੈਗੇ ਕੁਝ ਨਾ ਕੁਝ ਹਨਾ। ਜਿੱਦਾਂ ਮੰਨ ਲਓ ਅੱਜ ਕੱਲ੍ਹ ਬੱਚੇ ਨਹੀਂ ਖਾਂਦੇ ਹੈਗੇ ਰੋਟੀ, ਤੇ ਵੈਸੇ ਤੇ ਚਲੋ ਖਾਣੀ ਚਾਹੀਦੀ ਆ ਸਬਜ਼ੀਆਂ ਸਾਰੀਆਂ, ਸਿਹਤ ਵਾਸਤੇ ਵਧੀਆ, ਹਰੀਆਂ ਸਬਜ਼ੀਆਂ ਖਾਣੀਆਂ ਚਾਹੀਦੀਆਂ ਵਾ। ਤੇ ਫਿਰ ਵੀ ਜਿਹੜੇ ਬੱਚੇ ਆ ਫਿਰ ਜਿੱਦ ਕਰਦੇ ਆ, ਤੁਹਾਨੂੰ ਪਤਾ ਬਾਹਰ ਦਾ ਮੰਗਦੇ ਆ ਹਨਾ। ਤੇ ਉਹਦੇ ਵਾਸਤੇ ਇੱਕ ਰੈਸਪੀ ਆਪਾਂ ਛੋਟੀ ਜਿਹੀ ਲੱਗੇ ਆ ਰੈਡੀ ਕਰਨ, ਤੇ ਉਹ ਤੁਹਾਨੂੰ ਅੱਜ ਦੱਸਦੇ ਆ ਕਿਵੇਂ ਬਣਾਉਣੀ ਆ। ਅਸੀਂ ਲੱਗੇ ਹਾਂ ਅੱਜ ਇੱਕ ਰੈਸਪੀ, ਤੁਹਾਨੂੰ ਅੱਗੇ ਜਾ ਕੇ ਦੱਸਦੇ ਆ, ਪਰ ਸਭ ਤੋਂ ਪਹਿਲਾ ਸਟੈਪ ਉਹਦਾ ਇਹ ਆ, ਇਹਨੂੰ ਨਾ ਥੋੜਾ ਟਾਈਮ ਲੱਗਣਾ ਸੀਗਾ, ਤੇ ਉਹਦੇ ਕਰਕੇ ਫਿਰ ਅਸੀਂ ਸੋਚਿਆ ਕਿ ਚਲੋ ਆ ਜਿਹੜਾ ਪ੍ਰੋਸੈਸ ਵਾ ਜਿਹਨੂੰ ਟਾਈਮ ਲੱਗਣਾ ਉਹ ਪਹਿਲਾਂ ਸਟਾਰਟ ਕਰ ਲਈਏ ਹਨਾ।
ਬਣਾਉਣ।
ਸਟਾਰਟਿੰਗ ਤੇ ਚਲੋ ਉਹਦੀ ਇੱਥੋਂ ਹੀ ਆ ਰੈਸਪੀ ਦੀ। ਤੇ ਹੁਣ ਅਸੀਂ ਆਹ ਲੈ ਲਿਆ ਵਾ ਦਹੀਂ।
ਦਹੀਂ ਅੱਜ ਅਸੀਂ ਨਹੀਂ ਘਰ ਬਣਾਇਆ, ਅਸੀਂ ਲੈ ਕੇ ਆਂਦਾ ਅੱਜ।
ਆਹੋ, ਇਹ ਲੈ ਕੇ ਆਂਦਾ ਵਾ, ਵਧੀਆ ਵਾ ਦਹੀਂ, ਮਤਲਬ ਜਿੱਥੋਂ ਅਸੀਂ ਲੈ ਕੇ ਆਂਦਾ ਵਧੀਆ ਮੋਟਾ ਵਾ। ਪਰ ਫਿਰ ਵੀ ਜੇ ਤੁਸੀਂ ਘਰ ਵੀ ਬਣਾਓਗੇ ਨਾ ਦਹੀਂ, ਤੇ ਆਹੀ ਜਿਹੜਾ ਵਾ ਮੈਥਡ ਤੁਸੀਂ ਯੂਜ਼ ਕਰਨਾ ਵਾ।
ਸਾਈਆਂ ਦਾ ਦਹੀਂ।
ਇਹ ਹੁਣ ਤੁਹਾਨੂੰ ਦੱਸਦੇ ਆ, ਬਸ ਲਿਫਾਫਾ ਖੋਲ੍ਹ ਲੈਣ ਦਿਓ।
ਗੰਢਾਂ ਹੀ ਬੜੀਆਂ ਮਾਰੀਆਂ ਵਾ।
ਇਹ ਜਿਹੜੀ ਰੈਸਪੀ ਅੱਜ ਅਸੀਂ ਲੱਗੇ ਆ ਨਾ ਤਿਆਰ ਕਰਨੇ, ਬੱਚੇ ਤੁਹਾਡੇ ਭੱਜ ਭੱਜ ਖਾਣਗੇ, ਕਹਿਣਗੇ ਵੀ ਮੰਮੀ ਜੀ ਸਾਨੂੰ ਉਹ ਬਣਾ ਕੇ ਦਿਓ। ਹੈਂ, ਇੱਕ ਵਾਰੀ ਆਪਾਂ ਟਰਾਈ ਕੀਤੀ ਪਹਿਲਾਂ, ਕਾਫੀ ਚਿਰ ਹੋ ਗਿਆ ਵਾ, ਬਹੁਤ ਸਵਾਦ ਬਣਦੀ ਆ। ਹੁਣ ਦੂਸਰੀ ਵਾਰੀ ਅਸੀਂ ਤੁਹਾਨੂੰ ਲੱਗੇ ਆ ਦੱਸਣ ਤੇ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਨ ਲੱਗੇ ਆ ਹਨਾ।
ਹਾਂ,
ਲਓ ਜੀ, ਇਦਾਂ ਦਾ ਲੈ ਲੈਣਾ ਵਾ ਤੁਸੀਂ ਕੱਪੜਾ, ਠੀਕ ਆ। ਤੇ ਹਾਂਜੀ, ਤੇ ਕੱਪੜਾ ਕੋਟਨ ਦਾ ਉਹ ਲਿਓ, ਜੇ ਚਿੱਟਾ ਹੋਵੇ ਤੇ ਚਲੋ ਸਭ ਤੋਂ ਵਧੀਆ, ਰੰਗ ਨਾ ਲੱਥੇ ਮਤਲਬ ਜਿਹਦਾ ਹਨਾ।
ਕਾਟਨ ਦਾ। ਹਾਂ ਹਾਂ, ਇਹਦਾ ਨਹੀਂ ਲੱਗਦਾ ਵੈਸੇ।
ਤੇ ਉਹ ਨਹੀਂ ਨਾ ਲੱਥਦਾ ਇਹਦਾ।
ਨਾ।
ਤੇ ਇਹ ਕੱਪੜਾ ਇਦਾਂ ਤੁਸੀਂ ਲੈ ਲੈਣਾ ਵਾ, ਤੇ ਉਹਦੇ ਵਿੱਚ ਜਿਹੜਾ ਦਹੀਂ ਆ ਦੇਖੋ ਤੁਸੀਂ, ਠੀਕ ਆ, ਸਾਰਾ ਦਹੀਂ ਇਦਾਂ ਪਾ ਲੈਣਾ ਵਾ ਕੱਪੜੇ ਦੇ ਵਿੱਚ ਪਾ ਕੇ, ਤੇ ਫਿਰ ਜਿਹੜਾ ਕੱਪੜਾ ਵਾ ਉਹਨੂੰ ਆਪਾਂ ਇਦਾਂ ਕਰਕੇ ਉੱਪਰ ਨੂੰ ਕਰਕੇ ਤੇ ਉਹਨੂੰ ਬੰਨ ਲੈਣਾ ਵਾ, ਜਿੱਦਾਂ ਪਨੀਰ ਨਹੀਂ ਨਿਚੋੜੀ ਦਾ।
ਜਿਹੜਾ ਜਿਹੜਾ ਹਾਂ
ਆਹ ਦੇਖੋ, ਪਾਣੀ ਜਿਹੜਾ ਨਾ ਉਹਦਾ ਅਲੱਗ ਹੋ ਜਾਣਾ ਵਾ, ਤੇ ਜਿਹੜਾ ਵਿੱਚ ਦਹੀਂ ਹੋਣਾ ਨਾ ਉਹਨੇ ਇਦਾਂ ਦਾ ਬਣ ਜਾਣਾ ਜਿੱਦਾਂ ਪਨੀਰ ਹੁੰਦਾ ਵਾ, ਗਾੜਾ ਬਣ ਜਾਣਾ ਵਾ।
ਹਾਂ, ਗਾੜਾ ਜਿਹਾ ਹੋ ਜਾਣਾ।
ਤੇ ਇਦਾਂ ਕਰਕੇ ਤੇ ਇਹਨੂੰ ਤੁਸੀਂ
ਆਹੋ, ਘੰਟਾ ਕੁ ਰੱਖ ਲਓ ਤਾਂ ਵੀ ਹੋ ਜਾਣਾ ਵਾ।
ਘੰਟਾ ਡੇਢ ਘੰਟਾ ਵੀ ਜੇ ਤੁਸੀਂ ਰੱਖ ਲਿਆ ਨਾ, ਹਾਂ ਹਾਂਜੀ, ਇਦਾਂ ਗੋਲ ਕਰਕੇ ਤੁਸੀਂ ਪਾਣੀ ਕੱਢ ਲਿਓ।
ਥੋੜਾ ਬਹੁਤਾ ਪਾਣੀ ਤੇ ਇਦਾਂ ਹੀ ਮਾੜਾ ਮੋਟਾ ਇਦਾਂ ਨਿਕਲ ਜਾਣਾ ਨਾ। ਤੇ ਜਿਹੜਾ ਹਾਂ, ਤੇ ਜਿਹੜਾ ਰਹਿੰਦਾ ਖੁੰਦਾ ਵਾ ਉਹ ਵੈਸੇ ਉਦਾਂ ਹੀ ਨਿਕਲ ਜਾਣਾ।
ਤੇ ਕੁਝ ਜਿਹੜਾ ਵਾ ਉਹ,
ਵੇਖੋ ਨਿਕਲਣ ਡਿਆ ਪਾਣੀ।
ਹਾਂਜੀ ਹਾਂਜੀ, ਤੁਸੀਂ ਵੀ ਇਦਾਂ ਕਰ ਲਿਓ ਜਿੱਦਾਂ ਲੱਗੇ ਆ ਮੰਮੀ ਦੱਸਣ, ਜਿਹੜਾ ਦਹੀਂ ਆ।
ਅਸੀਂ ਇੱਕ ਲਈ ਥਾਲੀ, ਤੇ ਥਾਲੀ ਦੇ ਵਿੱਚ ਰੱਖਣੀ ਆ ਆਹ ਵਾਲੀ ਪਲੇਟ ਏਦਾਂ ਹਨਾ।
ਹਾਂਜੀ ਹਾਂ ਹਾਂ, ਇਹ ਦੇਖੋ ਇਦਾਂ ਇਹਦੇ ਉੱਪਰ ਰੱਖ ਕੇ ਨਾ ਆਹ ਆਹ ਜਿਹੜਾ, ਹਾਂ, ਤੇ ਉਹਨੂੰ ਜਿਹੜਾ ਥਾਲੀ ਹੈ ਨਾ ਪਰਲੀ ਸਾਈਡ ਤੇ ਕੋਈ ਚੀਜ਼ ਰੱਖੋ ਜਿਹੜਾ ਰਿੜ ਕੇ ਪਾਣੀ ਠਾਂ ਜਾਈ ਜਾਵੇ ਥਾਲੀ ਦੇ ਵਿੱਚ।
ਆਹ ਵੇ ਇਹਦੇ ਉੱਤੇ ਚੱਕ ਲਾ। ਹਾਂ, ਨਹੀਂ ਇਹਦੇ ਵਿੱਚ ਹੀ ਰਹਿਣਾ ਨਾ, ਪਲੇਟ ਦੇ ਹੇਠਾਂ ਚਲ ਜਾਣਾ ਪਾਣੀ ਥਾਲੀ ਹਨਾ।
ਹਾਂ, ਆਹ ਆਹ ਠੀਕ ਠੀਕ ਆ, ਇੱਥੋਂ ਚੱਲ ਜਿਆ ਕਰਨਾ ਹਨਾ।
ਆਹ ਵੀ ਨਿਕਲਣ ਡਿਆ ਨਾ ਪਾਣੀ ਬਾਹਰ।
ਹਾਂਜੀ ਹਾਂਜੀ ਹਾਂ, ਆਹ ਵਧੀਆ ਜੀ, ਆਹ ਵਧੀਆ ਜੀ।
ਹਾਂ ਤੇ ਹਾਂ
ਤੇ ਇਹਦੇ ਉੱਪਰ ਆਪਾਂ ਥੋੜਾ ਜਿਹਾ ਹੋਰ ਭਾਰ ਰੱਖਦੇ ਹਾਂ ਹਨਾ, ਤੇ ਇਹਨੂੰ ਅੱਧੇ ਕੁ ਘੰਟੇ ਘੰਟੇ ਵਾਸਤੇ ਤੁਸੀਂ ਇਦਾਂ ਕਰ ਲਿਓ, ਜਦੋਂ ਸਾਰਾ ਪਾਣੀ ਜਿਹੜਾ ਵਾ ਬਾਹਰ ਆ ਜੇ ਇਦਾਂ ਕਰਕੇ ਉਹ ਵੇਖੋ ਆਉਣ ਡਿਆ ਨਾ, ਤੇ ਉਹ ਉਦੋਂ ਨੂੰ ਉਹਨੇ ਹੋ ਜਾਣਾ ਵਾ ਫਿਰ ਸਖਤ। ਤੇ ਫੇਰ ਤੁਹਾਨੂੰ ਅਗਲੇ ਸਟੈਪ ਤੇ ਆਪਾਂ ਲੈ ਕੇ ਚੱਲਦੇ ਹਾਂ, ਠੀਕ ਆ।
ਤੇ ਆਹ ਜਿਹੜਾ ਦਹੀਂ ਸੀਗਾ, ਇਹ ਆਪਾਂ ਕਰ ਲਿਆ ਸੀ ਉਹਦੇ ਨਾਲ, ਅਹ ਹਨਾ ਮੰਮੀ ਜੀ?
ਹਾਂ।
ਤੇ ਕਿੰਨਾ ਸੋਹਣਾ ਵੇਖ ਲਓ ਨਿਕਲਿਆ ਵਾ। ਅਮਨ, ਲਾਗੇ ਕਰਕੇ ਦਿਖਾ। ਹਨਾ?
ਜਿੱਦਾਂ ਪਨੀਰ ਹੁੰਦਾ ਇਦਾਂ ਹੋ ਗਿਆ।
ਤੇ ਜਿੱਦਾਂ ਪਨੀਰ ਹੁੰਦਾ ਇਦਾਂ ਹੋ ਗਿਆ ਵਾ, ਤੇ ਇਦਾਂ ਹੀ ਕਰਨਾ ਵਾ। ਤੇ ਇਹ ਵਾਲਾ ਜਿਹੜਾ ਹੁਣ ਦਹੀਂ ਆ, ਇਹਨੂੰ ਆਪਾਂ ਇਹਦੇ ਵਿੱਚ ਕੱਢ ਲਾਂਗੇ। ਆਹ ਦੇਖੋ, ਇਦਾਂ ਲੱਗਣ ਡਿਆ ਜਿੱਦਾਂ ਪਨੀਰ ਹੁੰਦਾ ਹਨਾ। ਉਹ ਜਿਹੜਾ ਸਾਰਾ ਇਹਦਾ ਪਾਣੀ ਹੈ ਨਾ, ਉਹ ਆਪਾਂ ਕੱਢ ਲਿਆ ਸੀਗਾ, ਤੁਹਾਨੂੰ ਪਤਾ ਹੀ ਆ ਹਨਾ। ਤੇ ਹੁਣ ਇਹਨੂੰ ਅਸੀਂ ਇਦਾਂ ਕਰਕੇ ਕਰ ਲਾਂਗੇ, ਠੀਕ ਆ। ਤੇ ਇਸ ਤੋਂ ਬਾਅਦ ਇਹਦੇ ਵਿੱਚ ਆਪਾਂ ਆਹ ਚੀਜ਼ਾਂ ਪਾਵਾਂਗੇ, ਠੀਕ ਆ। ਆਹ ਆਪਾਂ ਲੈ ਲਏ ਆ ਸਵੀਟ ਕੋਰਨ, ਤੇ ਇਹ ਤੁਸੀਂ ਬਜ਼ਾਰੀ ਵੀ ਲੈ ਸਕਦੇ ਆ ਤੇ ਘਰ ਵੀ ਬਣਾ ਸਕਦੇ ਆ, ਸਾਡੇ ਬਜ਼ਾਰੀ ਆ, ਠੀਕ ਆ। ਤੇ ਆਹ ਆਪਾਂ ਧਨੀਆ ਲਿਆ ਵਾ, ਆਹ ਹੈਗਾ ਵਾ ਖੀਰਾ, ਤੇ ਇੱਧਰ ਹੈਗੇ ਆ ਪਿਆਜ਼, ਤੇ ਆਹ ਵਾ ਹਰੇ ਮਟਰ ਤੇ ਗਾਜਰਾਂ। ਇਹਨਾਂ ਨੂੰ ਆਪਾਂ ਦੋਵਾਂ ਨੂੰ ਬੋਇਲ ਕਰ ਲਿਆ ਸੀ, ਤੇ ਇਹ ਜਿਹੜੀਆਂ ਵਾ ਨਰਮ ਜਿਹੀਆਂ ਹੋ ਗਈਆਂ ਨਾ, ਫਿਰ ਉਹ ਚੰਗੀਆਂ ਨਹੀਂ ਲੱਗਣੀਆਂ। ਤੇ ਇਹਨਾਂ ਨੂੰ ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ, ਸਾਰੀਆਂ ਚੀਜ਼ਾਂ ਮਿਕਸ ਕਰ ਲਾਂਗੇ ਹਨਾ। ਪਾ ਕੇ ਇੰਨੀਆਂ ਚੀਜ਼ਾਂ, ਫਿਰ ਆਹ ਆਪਾਂ ਬਰੀਕ ਜਿਹੜੀ ਚੀਨੀ ਹੈ ਨਾ, ਉਹ ਲਈ ਆ। ਇਹ ਆਪਾਂ ਇਸ ਕਰਕੇ ਪਾਉਣੀ ਆ, ਦਹੀਂ ਖੱਟਾ ਹੁੰਦਾ ਨਾ, ਉਹਦੇ ਕਰਕੇ ਵੀ ਚਲੋ ਜਿਹੜਾ ਵਾ ਉਹ ਖਟਿਆਸ ਜੀ ਨਾ ਲੱਗੇ ਹਨਾ। ਤੇ ਥੋੜਾ ਜਿਹਾ ਇਹ ਪਾਵਾਂਗੇ ਲੋੜ ਜੇ ਹਿਸਾਬ ਨਾਲ, ਠੀਕ ਆ, ਤੁਸੀਂ ਪਾ ਸਕਦੇ ਹੋ। ਤੇ ਆਹ ਹੈਗੇ ਆ ਓਰੀਗੈਨੋ ਤੇ ਚਿਲੀ ਫਲੇਕਸ। ਤੇ ਨਮਕ ਆਪਾਂ ਪਵਾਵਾਂਗੇ ਮੰਮੀ ਜੀ ਕੋ। ਨਮਕ ਦਾ ਥੋੜਾ ਜਿਹਾ ਹੁੰਦਾ ਵਾ, ਬਾਕੀ ਸਾਰੀਆਂ ਚੀਜ਼ਾਂ ਹੋ ਜਾਂਦੀਆਂ। ਮੰਮੀ ਜੀ, ਨਮਕ ਪਾ ਦਿਓ ਤੁਸੀਂ ਤੇ ਆ ਲਓ।
ਆਹ ਚਮਚਾ ਫੜਾ ਦੇ। ਇਹ ਵੀ ਪਾਉਣਾ ਸਿੱਖੋ ਨਾ।
ਨਹੀਂ, ਹੁਣ ਤੁਹਾਨੂੰ ਹਿਸਾਬ ਜਿਹਾ ਵਾ, ਹੁਣ ਹੌਲੀ ਹੌਲੀ ਹੋਊਗਾ ਇਹ।
ਬਹੁਤ।
ਚਲੋ ਜੀ, ਤੇ ਇਹਨਾਂ ਨੂੰ ਹੁਣ ਅਸੀਂ ਕਰ ਲਾਂਗੇ ਜੀ ਮਿਕਸ। ਆਹ ਦੇਖੋ ਕਿੰਨਾ ਸੋਹਣਾ ਉਹ ਬਣ ਗਿਆ ਵਾ ਹਨਾ, ਟੈਕਸਚਰ ਜਿਹਾ। ਇਹਨਾਂ ਨੂੰ ਆਪਾਂ ਸਾਰੇ ਨੂੰ ਮਿਲਾ ਲੈਣਾ ਵਾ ਇੱਕ ਵਾਰੀ। ਲਓ ਜੀ, ਆਹ ਸਾਡਾ ਹੋ ਗਿਆ ਵਾ ਘੋਲ ਰੈਡੀ। ਤੇ ਆਹ ਆਪਾਂ ਥੋੜੀ ਜੀ ਇਹਦੇ ਵਿੱਚ ਲਈ ਆ ਬੰਦ ਗੋਭੀ ਤੇ ਦੂਜੀ ਸ਼ਿਮਲਾ ਮਿਰਚ, ਤੇ ਇਹਨੂੰ ਵੀ ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਵਾਂਗੇ, ਠੀਕ ਆ। ਲੋੜ ਦੇ ਹਿਸਾਬ ਨਾਲ ਹੀ ਪਾਵਾਂਗੇ, ਜਿੰਨਾ ਕੁ ਦਹੀਂ ਆ ਹਨਾ। ਸੈਂਡਵਿਚ ਹੁਣ ਬਣਾਉਣਗੇ ਮੰਮੀ ਜੀ। ਹੈ ਮੰਮੀ ਜੀ?
ਚੱਲ ਮੈਂ ਹੀ ਬਣਾ ਦਿੰਦੀ ਆ।
ਤੁਹਾਨੂੰ ਫਿਰ ਗੈਸ ਗੂਸ ਦਾ ਵਾਹਵਾ ਹਿਸਾਬ ਕਿਤਾਬ ਆ ਨਾ।
ਹਾਂ, ਤੇ ਅਸੀਂ ਜਿਹੜਾ ਗੈਸ ਉਹ ਘੱਟ ਰੱਖਣਾ ਵਾ ਤੇ ਮਤਲਬ ਬਹੁਤਾ ਤੇਜ਼ ਨਹੀਂ ਕਰਨਾ ਹਨਾ।
ਹਾਂਜੀ, ਇਹਨੂੰ ਮੀਡੀਅਮ ਫਲੇਮ ਤੇ ਰੱਖਣਾ, ਠੀਕ ਆ।
ਹਾਂ।
ਸਭ ਤੋਂ ਪਹਿਲਾਂ ਅਸੀਂ ਉੱਪਰ ਲਾਵਾਂਗੇ ਮੱਖਣ ਹਨਾ, ਤੇ ਇਹਨਾਂ ਨੂੰ ਆਪਾਂ ਰੋਸਟ ਕਰਾਂਗੇ ਪਹਿਲਾਂ ਥੋੜਾ ਜਿਹਾ।
ਹਾਂ।
ਭਲਾ ਕਿਉਂ? ਕਿਉਂਕਿ ਇਹ ਥੋੜੇ ਜਿਹੇ ਇੱਦਾਂ ਨਰਮ ਹੁੰਦੇ ਨਾ, ਫਿਰ ਥੋੜੇ ਜਿਹੇ ਹੋ ਜਾਣਾ ਹਨਾ, ਵੀ ਜਿਹੜਾ ਇਹਨਾਂ ਉੱਤੋਂ ਉੱਪਰ ਫਿਰ ਆਪਾਂ ਉਹ ਲਾਉਣਾ ਨਾ। ਤੇ ਬਾਕੀ ਹੁਣ ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਬਣਾ ਕੇ ਦਿਓ ਤੇ ਖੁਸ਼ ਹੋ ਕੇ ਖਾਣਗੇ।
ਇਹ ਤੁਸੀਂ ਉਹਨਾਂ ਨੂੰ ਟਿਫਨ ਵਿੱਚ ਪਾ ਕੇ ਵੀ ਦੇ ਸਕਦੇ ਹੋ, ਹਨਾ ਮੰਮੀ ਜੀ?
ਹਾਂ, ਟਿਫਨ ਵੀ ਤਿਆਰ ਕਰ ਸਕਦੇ ਆ ਤੇ ਜਦੋਂ ਸਕੂਲੋਂ ਆਉਂਦੇ ਆ ਨਾ, ਉਦੋਂ ਵੀ ਤੁਸੀਂ ਬਣਾ ਕੇ ਦੇ ਸਕਦੇ ਆ ਉਹਨਾਂ ਨੂੰ।
ਟਿਫਨ ਵੀ ਤਿਆਰ ਕਰ ਸਕਦੇ ਆ ਜਿੱਦਾਂ ਉਦੋਂ ਵੀ। ਹੁਣ ਵੇਖੋ, ਕਈ ਵਾਰੀ ਵੇਖਿਆ ਬੱਚੇ ਅਹ, ਸਕੂਲੇ ਟਿਫਨ ਲੈ ਕੇ ਜਾਂਦੇ ਆ ਪਰ ਖਾ ਕੇ ਨਹੀਂ ਆਉਂਦੇ, ਹਨਾ? ਐਦਾਂ ਹੀ ਮੋੜ ਲਿਆਉਂਦੇ ਸਬਜ਼ੀਆਂ ਵੇਖ ਕੇ।
ਹਾਂ, ਤੇ ਇਹੋ ਜਿਹੀ ਚੀਜ਼ ਬਣੀ ਹੋਵੇ ਫਿਰ ਬੱਚੇ ਖੁਸ਼ ਹੋ ਕੇ ਖਾ ਲੈਂਦੇ।
ਖੁਸ਼ ਹੋ ਕੇ ਖਾ ਲੈਂਦੇ ਆ।
ਇੱਕ ਸਾਈਡ ਸਾਡੀ ਹੋ ਗਈ ਆ ਤੇ ਇੱਧਰ ਅਸੀਂ ਸਟਫਿੰਗ ਭਰਾਂਗੇ ਤੇ ਜਿਹੜੀ ਆਹ ਸਾਈਡ ਵਾ, ਜਿਹੜੀ ਉੱਪਰ ਵਾਲੀ ਆ, ਇਹਨੂੰ ਅਸੀਂ ਫੇਰ ਕਰਾਂਗੇ, ਮਤਲਬ ਬਟਰ ਲਾ ਕੇ ਨਾ ਤੇ ਫੇਰ ਫਰਾਈ ਕਰਾਂਗੇ ਇਹਨੂੰ।
ਹਾਂਜੀ ਹਾਂਜੀ, ਇਹਨੂੰ ਬਾ- ਬਾਅਦ ਵਿੱਚ। ਹਾਂਜੀ, ਕਿਉਂਕਿ ਜੇ ਹੁਣੇ ਅਸੀਂ ਦੋਨੇ ਸਾਈਡ ਤੇ ਕਰ ਲਏ ਫਿਰ ਸੜ ਜਾਣੇ ਆ।
ਹਾਂ, ਇੱਕ ਬਣਾ ਲਾ ਨਾ ਪਹਿਲਾਂ।
ਤੇ ਲਓ ਜੀ, ਇੱਧਰ ਹੁਣ ਸਟਫਿੰਗ ਹੋਣ ਲੱਗੀ ਆ ਫਿਲ, ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਸਟਫਿੰਗ ਕਿੱਦਾਂ ਦੀ ਲੱਗਣ ਦੀ ਆ। ਇੱਕ ਦੀ ਫਿਲਿੰਗ ਹੋ ਗਈ ਆ ਤੇ ਇੱਕ ਇੱਧਰ ਦੇਖੋ ਉੱਪਰ ਰੈਡੀ ਹੋਣ ਡਿਆ ਵਾ ਹੈ। ਆ ਜਿਹੜਾ ਆਪਾਂ ਮਿਕਸਚਰ ਬਣਾਇਆ ਨਾ, ਇਹ ਤੁਸੀਂ ਕੁਝ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ, ਬੱਚਿਆਂ ਦਾ ਮਨਪਸੰਦ ਜਿਹੜੀ ਵੀ ਸਬਜ਼ੀ ਖਾਂਦੇ ਹਨਾ, ਕੁਝ ਵੀ ਐਡ ਕਰ ਸਕਦੇ।
ਹਾਂ,
ਇਹ ਨਹੀਂ ਵੀ ਤੁਸੀਂ ਗਾਜਰਾਂ ਹੀ ਪਾਉਣੀਆਂ ਵਾ ਜਾਂ ਓਨੀਅਨ ਤੇ ਪੈਣਾ ਪੈਣਾ ਵਾ, ਪਿਆਜ਼, ਤੇ ਬਾਕੀ ਤੁਸੀਂ ਆਪਣੇ ਹਿਸਾਬ ਕਿਤਾਬ ਨਾਲ ਕਰ ਸਕਦੇ ਆ ਹਨਾ, ਜਿਹੜੀਆਂ ਤੁਹਾਨੂੰ ਪਸੰਦ ਆ, ਜਿਹੜੇ ਬੱਚੇ ਖਾਂਦੇ ਆ।
ਜਿੱਦਾਂ ਫੁੱਲ ਗੋਭੀ ਵੀ ਬਰੀਕ ਬਰੀਕ ਕਰਕੇ ਨਾ ਵੀ ਪਾ ਸਕਦੇ ਤੁਸੀਂ।
ਹਾਂਜੀ, ਫੁੱਲ ਗੋਭੀ ਆਪਾਂ ਪਾਈ ਆ।
ਹਾਂ, ਅਸੀਂ ਬੰਦ ਗੋਭੀ ਪਾਈ ਹੈ।
ਤੇ ਬਾਕੀ ਹਾਂਜੀ,
ਹੁਣ ਇਹਨੂੰ ਆਹ ਸਾਈਡ ਜਿਹੜੀ ਇੱਧਰ ਮੋਦੀ ਮਾਰ ਦਾਂਗੇ, ਠੀਕ ਹੈ।
ਤੇ ਇਹ ਆਪਣੇ ਇੱਧਰ ਦੋ ਸੈਂਡਵਿਚ ਬਣ ਗਏ ਆ। ਹੁਣ ਗੈਸ ਪੂਰਾ ਘੱਟ ਕਰ ਦਿਓ, ਧੂੰਆਂ ਜਿਹਾ ਬੜਾ ਨਿਕਲਣ ਡਿਆ ਹਨਾ।
ਤੇ ਗੈਸ ਘੱਟ ਹੀ ਰੱਖਾਂਗੇ। ਹਾਂ, ਘੱਟ। ਤੇ ਹੁਣ ਅਸੀਂ ਇਹਨੂੰ ਫੇਰ ਬਟਰ ਲਾਵਾਂਗੇ।
ਤੇ ਹੁਣ ਬਟਰ ਲਾ ਕੇ ਹੁਣ ਦੂਸਰੀ ਸਾਈਡ ਹੀ ਪਕਾਉਣੀ ਆ ਆਪਾਂ, ਠੀਕ ਆ?
ਹਾਂ
ਕਿਉਂਕਿ ਇੱਕ ਸਾਈਡ ਜਿਹੜੀ ਆ ਉਹ ਪੱਕ ਗਈ ਆ, ਪਹਿਲਾਂ ਇੱਕ ਨੂੰ ਕਰ ਲਓ। ਮਤਲਬ ਉਹ ਜਿਹੜੀਆਂ ਸਾਈਡਾਂ ਦੋਵੇਂ ਵਿੱਚ ਹੋ ਗਈਆਂ ਨਾ, ਹੁਣ ਅਸੀਂ ਇਧਰੋਂ ਇਧਰੋਂ ਦੋਵੇਂ ਸਾਈਡਾਂ ਪਕਾਉਣੀਆਂ ਹਨਾ।
ਹਾਂ, ਜਿਹੜੀ ਨਹੀਂ ਪਕਾਈ ਸੀ ਉਹ ਅਸੀਂ ਉੱਤੇ ਲਾਈ।
ਹਾਂ,
ਇੱਧਰ ਇੱਕ ਹੋਰ ਸਕੀਮ ਲੱਗ ਗਈ ਹੈ।
ਸਕੀਮ ਲੱਗ ਗਈ ਇਹ ਆ ਕਿ ਇਹ ਤੇ ਮੈਂ ਦੱਸੇ ਨਹੀਂ ਇਹਨਾਂ ਦਾ, ਤਾਂ ਮੈਨੂੰ ਚੇਤਾ ਹੀ ਭੁੱਲ ਗਿਆ।
ਇਹ ਤੇ ਉਹਨਾਂ ਨਾਲੋਂ ਵੀ ਜ਼ਿਆਦਾ ਟੇਸਟ ਲੱਗਣ ਡਿਆ ਹਨਾ।
ਇਹ ਆਪਾਂ ਟੇਸਟ ਕਰਕੇ ਵੇਖ ਲਏ ਆ, ਇਸ ਕਰਕੇ ਆਪਾਂ ਤੁਹਾਨੂੰ ਦੱਸਣ ਡੇ ਆ। ਜਿਹੜੇ ਆਪਾਂ ਪਹਿਲਾਂ ਦੱਸੇ ਸੀ ਨਾ, ਉਹ ਹੈਗੇ ਸੀਗੇ ਗ੍ਰਿਲਡ ਹਨਾ, ਉਹ ਗ੍ਰਿਲਡ ਕਰਕੇ ਖਾ ਸਕਦੇ ਆ ਕਿਉਂਕਿ ਬੱਚੇ ਮੰਗਦੇ ਹੀ ਉਹੋ ਜਿਹੇ ਆ ਹਨਾ।
ਹੂੰ
ਪਰ ਆਹ ਜੇ ਤੁਸੀਂ ਸੱਚ ਮੰਨਿਓ ਆ, ਉਹਦੇ ਨਾਲੋਂ ਵੀ ਸਵਾਦ ਬਣੇ ਜੇ। ਆਹ ਮੈਂ ਕੀ ਕੀਤਾ ਵਾ, ਇਹਨਾਂ ਦੀਆਂ ਜਿਹੜੀਆਂ ਬ੍ਰੈਡ ਵਾਲੀਆਂ ਸਾਈਡਾਂ ਹੁੰਦੀਆਂ ਨਾ, ਇਹ ਮੈਂ ਕਰਤੀਆਂ ਵਾ, ਲਾਹ ਦਿੱਤੀਆਂ ਵਾ, ਤੇ ਉਹਨਾਂ ਨੂੰ ਇਹਨਾਂ ਦੇ ਵਿੱਚ ਸਟਫਿੰਗ ਭਰ ਕੇ ਨਾ ਇਹਨਾਂ ਨੂੰ ਉਹਦੀ, ਠੀਕ ਆ, ਦਹੀਂ ਦੀ ਸਾਰੀ ਸਟਫਿੰਗ ਭਰ ਕੇ, ਤੇ ਉਹਨਾਂ ਨਾਲੋਂ ਵੀ ਸਵਾਦ ਬਣੇ ਆ।
ਹੂੰ ਹੂੰ।
ਝੂਠ ਨਹੀਂ ਮਾਰਦਾ, ਤੁਸੀਂ ਆਪ ਟਰਾਈ ਕਰ।
ਉਹ ਵੀ ਚਲੋ ਉਹ ਵੀ ਚਲੋ ਆਪਣੀ ਜਗ੍ਹਾ ਤੇ ਸਹੀ ਆ, ਪਰ ਇਹ ਜ਼ਿਆਦਾ ਹੀ ਟੇਸਟ ਲੱਗਣ ਡਿਆ।
ਇਹ ਇਸ ਕਰਕੇ ਤੁਸੀਂ ਬਣਾ ਸਕਦੇ ਆ, ਜੇ ਜ਼ਿਆਦਾ ਹੀ ਕਾਹਲੀ ਹੈ ਨਾ ਤੇ ਮਿੰਟੋ ਮਿੰਟ ਕੱਟ ਕੇ ਵਿੱਚ ਸਟਫਿੰਗ ਉਹਦੀ ਕਰਕੇ ਤੇ ਐਦਾਂ ਕਰਕੇ ਤੇ ਤੁਸੀਂ ਇੰਜੋਏ ਕਰੋ। ਬਹੁਤ ਹੀ ਜ਼ਿਆਦਾ ਸਵਾਦ ਬਣੇ ਆ ਤੇ ਮੈਨੂੰ ਆਸ ਵਾ ਕਿ ਤੁਹਾਡੇ ਬੱਚੇ ਜ਼ਰੂਰ ਖਾਣਗੇ, ਠੀਕ ਆ, ਜਿਹੜੇ ਵੀ ਵੀਰ ਭੈਣ ਸਾਡੇ, ਤੇ ਤੁਸੀਂ ਸਾਰੇ ਜਾਣੇ ਜ਼ਰੂਰ ਟਰਾਈ ਕਰਿਓ, ਵੱਡੇ ਵੀ ਖਾਣਗੇ।
ਹੂੰ। ਵੱਡੇ ਵੀ ਖਾਣਗੇ।
ਹੁਣ ਇੱਧਰ ਵੱਡਾ ਹੀ ਖਾਣ ਡਿਆ ਹੈਂ। ਤੇ ਸੌਸ ਜਿਹੜੀ ਆ ਬਹੁਤੀ ਨਾ ਹੀ ਲਗਾਈ ਜਾਵੇ ਹਨਾ। ਆਹ ਦੇਖੋ ਤੁਸੀਂ, ਮੈਥਡ ਮੇਰੇ ਕੋਲ ਬਹੁਤ ਆ,
ਹੂੰ।
ਹਨਾ। ਆਹ ਦੇਖੋ ਤੁਸੀਂ, ਹੋ ਗਈ ਕਿ ਨਹੀਂ?
ਪੰਜਾਬੀਆਂ ਦੀ ਖਾਸੀਅਤ।
ਤੇ ਪੰਜਾਬੀਆਂ ਦੀ ਖਾਸੀਅਤ, ਕੁਝ ਵੀ ਕਰ ਸਕਦੇ ਆ ਉਹ ਗੱਲ ਫਿਰ, ਹਨਾ। ਤੇ ਬਾਕੀ ਤੁਸੀਂ ਵੀ ਕਰਿਓ ਟਰਾਈ, ਠੀਕ ਆ, ਜਰੂਰ। ਤੇ ਇਹ ਜਰੂਰ ਕਰਿਓ ਟਰਾਈ, ਬਾਕੀਆਂ ਰੈਸਪੀਆਂ ਦਾ ਤਾਂ ਮੈਨੂੰ ਪਤਾ ਨਹੀਂ, ਇਹ ਵਾਲੀ ਜਰੂਰ ਟਰਾਈ ਕਰਿਓ ਤੇ ਫਿਰ ਮੈਨੂੰ ਕਮੈਂਟ ਕਰਿਓ, ਠੀਕ ਆ। ਤੇ ਹਾਂ, ਥੋੜੀ ਜਿਹੀ ਮਿਹਨਤ ਕਰਨੀ ਪੈਣੀ ਆ, ਪਰ ਉਹਦਾ ਸਵਾਦ ਫਿਰ ਤੁਹਾਨੂੰ, ਮਤਲਬ ਫਲ ਤੁਹਾਨੂੰ ਡਬਲ ਮਿਲਣਾ ਵਾ।
ਤੇ ਥੋੜੀ ਜਿਹੀ ਮਿਹਨਤ ਤੁਹਾਨੂੰ ਕਰਨੀ ਪੈਣੀ ਆ। ਮਿੱਠਾ ਮਿਲਣਾ।
ਹਾਂ, ਤੇ ਹੁਣ ਆਪਾਂ ਵੀ ਕਰੀਏ ਇੰਜੋਏ। ਇੱਧਰ ਬਰਾਊਨ ਹੋ ਗਏ ਆਪਣੇ ਦੋਵੇਂ ਸਾਈਡ ਤੋਂ ਤੇ ਗੈਸ ਕਰ ਦਿਓ ਬੰਦ ਤੁਸੀਂ ਵੀ, ਆਪਾਂ ਵੀ ਕਰ ਦਿੱਤਾ ਵਾ।
ਬਹੁਤ ਹੀ ਘੱਟ ਸੇਕ ਤੇ ਇਹਨੂੰ ਕਿੱਦਾਂ ਕਰਿਓ ਫਰਾਈ।
ਤੇ ਹਾਂਜੀ, ਬਹੁਤ ਹੀ ਜ਼ਿਆਦਾ ਜਿੰਨਾ ਘੱਟ ਰੱਖੋਗੇ ਉਨਾ ਵਧੀਆ, ਨਹੀਂ ਤੇ ਜਿਹੜੇ ਆ ਆਪਣਾ ਇਹ ਫਿਰ ਸੜਨ ਲੱਗ ਪੈਂਦੇ ਹਨਾ ਬ੍ਰੈਡ, ਨਾਜ਼ੁਕ ਜਿਹੇ ਤੇ ਹੁੰਦੇ ਆ।
ਹਾਂ।
ਤੇ ਇੱਧਰ ਆਪਣੇ ਜਿਹੜੇ ਆ ਸੈਂਡਵਿਚ ਉਹ ਰੈਡੀ ਹੋ ਗਏ ਆ ਤੇ ਤੁਸੀਂ ਵੀ ਹੁਣ ਰੈਡੀ ਕਰਕੇ ਤੇ ਆਪ ਖਾਓ ਤੇ ਆਪਣੇ ਬੱਚਿਆਂ ਨੂੰ ਖਵਾਓ, ਹੈ ਨਾ ਮੰਮੀ?
ਔਰ ਹਾਂ,
ਤੇ ਬਾਕੀ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਇਹ ਵਾਲੀ ਰੈਸਪੀ ਕਿਵੇਂ ਦੀ ਲੱਗੀ ਆ। ਤੁਸੀਂ ਸਾਰੇ ਜਾਣੇ ਹੈਲਦੀ ਰੈਸਪੀ ਨਹੀਂ ਮੰਗਣ ਬੱਚਿਆਂ ਵਾਸਤੇ, ਤੇ ਹੈਲਦੀ ਰੈਸਪੀ ਆਪਾਂ ਦੇਖ ਲਓ ਰੈਡੀ ਕਰ ਦਿੱਤੀ ਆ।
ਤੇ ਬਹੁਤ ਹੀ ਵਧੀਆ, ਨਾਲੇ ਸੌਖੇ ਤਰੀਕੇ ਨਾਲ ਬਣ ਜਾਂਦੀ ਘਰੇ।
ਹਾਂਜੀ ਬਿਲਕੁਲ। ਲਓ ਜੀ, ਇਹਦੀ ਫਿਲਿੰਗ ਚੈੱਕ ਕਰਾਓ ਪਹਿਲਾਂ ਤੇ ਫਿਰ ਤੁਸੀਂ ਛਕਿਓ ਮੰਮੀ, ਫਿਰ ਤੁਸੀਂ ਖਾ ਕੇ ਤੇ ਫਿਰ ਤੁਸੀਂ ਚੈੱਕ ਕਰਿਓ। ਲਓ ਜੀ, ਚੈੱਕ ਕਰੋ, ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਵਾ ਤੇ ਤੁਸੀਂ ਵੀ ਸਾਰੇ ਜਾਣੇ ਜ਼ਰੂਰ ਬਣ ਬਣਾ ਕੇ ਬਣ ਕੇ ਕਹਿਣ ਡਿਆ, ਤੁਸੀਂ ਵੀ ਸਾਰੇ ਜਾਣੇ ਜ਼ਰੂਰ ਬਣਾ ਕੇ ਖਾਇਓ। ਤੇ ਇਹ ਆਪਾਂ ਜਦੋਂ ਸਾਡੇ ਘਰ ਕੁਝ ਨਹੀਂ ਹੁੰਦਾ ਉਦੋਂ ਵੀ ਟਰਾਈ ਕਰ ਸਕਦੇ ਆ, ਹਨਾ। ਤੇ
ਹਾਂ, ਜਦੋਂ ਸਬਜ਼ੀ ਨਾ ਹੋਵੇ ਤੇ ਤੁਸੀਂ ਆਹ ਸੌਖੇ ਤਰੀਕੇ ਨਾਲ ਘਰੇ ਬਣਾ ਸਕਦੇ ਆ।
ਹਾਂਜੀ, ਤੇ ਬੱਚਿਆਂ ਵਾਸਤੇ ਸਪੈਸ਼ਲ ਆ ਤੇ ਵੱਡੇ ਵੀ ਖਾ ਸਕਦੇ ਆ ਇਹਨਾਂ ਨੂੰ। ਚਲੋ ਜੀ, ਹੁਣ ਕਰਾਉਂਦੇ ਆ ਟੇਸਟ ਆਪਾਂ ਮੰਮੀ ਜੀ ਨੂੰ। ਫੜੋ ਮੰਮੀ ਜੀ, ਟੇਸਟ ਕਰਕੇ ਦੱਸੋ, ਕਿਉਂਕਿ ਇਹ ਮੈਂ ਪਹਿਲਾਂ ਜਦੋਂ ਜਿੰਮ ਜਾਂਦਾ ਹੁੰਦਾ ਸੀ ਉਦੋਂ ਬਣਾਉਂਦਾ ਹੁੰਦਾ ਸੀ, ਮੈਂ ਤੇ ਖਾਧੇ ਆ ਕਾਫੀ ਟਾਈਮ, ਮੈਂ ਤੇ ਖਾਧੇ ਆ ਪਹਿਲਾਂ ਵੀ, ਤੇ ਹੁਣ ਮੰਮੀ ਜੀ ਕੋਲ ਟੇਸਟ ਕਰਵਾਉਂਦੇ ਆ। ਨਾਲੇ ਉੱਦਾਂ ਵੀ ਕਮੈਂਟ ਕਰਦੇ ਤੁਸੀਂ ਸਾਰੇ ਜਾਣੇ, ਟੇਸਟ ਜਿਹੜਾ ਵਾ ਮੰਮੀ ਜੀ ਨੂੰ ਕਰਾਇਆ ਕਰੋ, ਤੇ ਗੱਲ ਵੀ ਤੁਹਾਡੀ ਸਹੀ ਸਹੀ ਆ, ਹਨਾ।
ਤੇ ਉਹ ਇਹਨਾਂ ਨੇ ਪੀਜ਼ੇ ਵਾਲੇ ਤੇ ਕੀਤਾ ਸੀ ਤੇ ਪੀਜ਼ਾ ਮੰਮੀ ਜੀ ਖਾਂਦੇ ਨਹੀਂ ਆ ਤੇ ਇਸ ਕਰਕੇ ਨਹੀਂ
ਹਾਂ, ਮੰਮੀ ਜੀ ਖਾਂਦੇ ਨਹੀਂ।
ਨਹੀਂ,
ਹਨਾ ਕੀਤਾ
ਮੰਮੀ
ਸਵਾਦ ਬਣੇ,
ਟੇਸਟ।
ਸਵਾਦ ਆ।
ਬਹੁਤ ਵਧੀਆ ਬਣੇ।
ਚਲੋ ਠੀਕ ਆ ਜੀ, ਤੁਹਾਨੂੰ ਹੁਣ ਰੈਸਪੀ ਦਾ ਪਤਾ ਤੇ ਲੱਗ ਗਿਆ ਵਾ, ਹਨਾ। ਹੁਣ ਤੁਸੀਂ ਵੀ ਕਰਿਓ ਟਰਾਈ ਤੇ ਸਾਨੂੰ ਸੋਹਣੇ ਸੋਹਣੇ ਕਮੈਂਟ ਕਰਿਓ ਇਹ ਵਲੋਗ ਦੇ ਥੱਲੇ, ਤੇ ਆਪਣੇ ਬੱਚਿਆਂ ਨੂੰ ਬਣਾ ਕੇ ਖਵਾਓ, ਜ਼ਰੂਰ ਉਹ ਖਾਣਗੇ, ਕਿਉਂਕਿ ਇਹ ਟੇਸਟੀ ਬੜੇ ਬਣਦੇ ਆ। ਤੇ ਬਾਕੀ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਤੁਸੀਂ ਜ਼ਰੂਰ ਕਰਿਓ। ਤੇ ਬਾਕੀ ਸਾਡੇ ਵੀਡੀਓ ਨੂੰ ਤੁਸੀਂ ਬਹੁਤ ਵਧੀਆ ਪਿਆਰ ਦੇਣ ਦੇ ਆ, ਤੇ ਇਦਾਂ ਹੀ ਆਪਣਾ ਪਿਆਰ ਜਿਹੜਾ ਵਾ ਬਣਾਈ ਰੱਖਿਓ।